ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਏ ਦਿਨ ਕਿਸੇ ਨਾ ਕਿਸੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ, ਜਿਹਦੇ ਵਿੱਚ ਕੁਝ ਬੱਚੇ ਪੁੱਠੀਆਂ ਸਿੱਧੀਆਂ ਸ਼ਰਾਰਤਾਂ ਕਰਦੇ ਨੇ ਤੇ ਕੁਝ ਅਜਿਹੀਆਂ ਗੱਲਾਂ ਬੋਲ ਜਾਂਦੇ ਨੇ ਕਿ ਜਿਨ੍ਹਾਂ ਨੂੰ ਸੁਣ ਕੇ ਸਾਹਮਣੇ ਵਾਲੇ ਦੀ ਵੀ ਬੋਲਤੀ ਬੰਦ ਹੋ ਜਾਂਦੀ ਹੈ। ਸੱਚੀ ਅੱਜ ਕੱਲ੍ਹ ਦੇ ਜਵਾਕ ਬਹੁਤ ਜ਼ਿਆਦਾ ਤੇਜ਼ ਹੋ ਚੁੱਕੇ ਨੇ ਤੇ ਹੁਣ ਆਹ ਇੱਕ ਨਿੱਕੀ ਜਿਹੀ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਕੁੜੀ ਕੋਠੇ ਉੱਤੇ ਖੇਡ ਰਹੀ ਹੁੰਦੀ ਹੈ ਤੇ ਗੁਆਂਢੀਆਂ ਦਾ ਮੁੰਡੇ ਨਾਲ ਇਸ ਦੀ ਲੜਾਈ ਹੋ ਜਾਂਦੀ ਹੈ। ਜਵਾਕ ਇਸ ਨੂੰ ਜਾਣਬੁੱਝ ਕੇ ਮਖੌਲ ਕਰਦੇ ਨੇ ਤੇ ਫਿਰ ਜਦੋਂ ਇਸ ਕੁੜੀ ਨੂੰ ਅੱਗੋਂ ਗੁੱਸਾ ਆਉਂਦਾ ਆ ਤਾਂ ਇਹ ਕੁੜੀ ਗੁਆਂਢੀਆਂ ਦੇ ਜਵਾਕ ਦੀ ਵੇਖੋ ਕਿਵੇਂ ਰੇਲ ਬਣਾਉਂਦੀ ਹੈ। ਵੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਤੁਸੀਂ ਵੀ ਵੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਜੀ।
ਗੁਰੀ ਵੀ ਕਾਲੀ ਆ।
ਹਾਂ, ਤੂੰ ਵੀ ਤੇ ਕਾਲਾ ਹੀ ਆ।
ਤੇ ਗੁਰੀ
ਤੇਰੇ ਹੱਥ ਪੈਰ ਕਾਲੇ ਸਾਰੇ, ਤੇਰਾ ਪਿੰਡਾ ਵੀ ਕਾਲਾ, ਤੂੰ ਸਭ ਤੋਂ ਹੀ ਕਾਲਾ।
ਗੁਰੀ ਵੀ ਕਾਲੀ ਆ।
ਹਾਂ, ਤੂੰ ਵੀ ਤੇ ਕਾਲਾ ਹੀ ਆ।
ਤੇ ਗੁਰੀ।